ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ fan Punjabi Tv ਦੇ ਵਿੱਚ। ਦੋਸਤੋ, ਅੱਜ ਆਪਾਂ ਪੁੱਜੇ ਹਾਂ ਲੁਧਿਆਣਾ, ਜਿਹੜਾ ਐਗਜ਼ੀਬਿਸ਼ਨ ਚੱਲ ਰਿਹਾ ਇੱਕੀ, ਬਾਈ, ਤੇਈ, ਚੌਵੀ, mach auto Expo ਹੈ ਇਹ। ਅਹ ਤੇ ਇਸ ਐਗਜ਼ੀਬਿਸ਼ਨ ਦੇ ਵਿੱਚ ਅਹ ਬਹੁਤ ਹੀ ਯੂਨੀਕ ਜਿਹੜੀਆਂ ਮਸ਼ੀਨਾਂ ਆਪਾਂ ਦੇਖਣ ਨੂੰ ਮਿਲਣਗੀਆਂ। ਐਗਜ਼ੀਬਿਸ਼ਨ ਦੇ ਵਿੱਚ ਮਸ਼ੀਨ ਟੂਲਸ, ਆਟੋਮੇਸ਼ਨ ਟੈਕਨੋਲੋਜੀ, ਇਹ ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਬਹੁਤ ਹੀ ਵਧੀਆ ਵੀਡੀਓ ਹੋਣ ਵਾਲੀ ਹੈ, ਸ਼ੇਅਰ ਜ਼ਰੂਰ ਕਰ ਦਿਓ। ਪਹਿਲਾ ਹੈਗਾ ਰਜਿਸਟ੍ਰੇਸ਼ਨ ਡੈਸਕ। ਇੱਥੇ ਆਪਾਂ ਰਜਿਸਟ੍ਰੇਸ਼ਨ ਕਰਾਉਣੀ ਹੈ, ਸਾਰੇ ਜਿਹੜੇ ਵੀ ਵਿਜ਼ਟਰ ਆਉਂਦੇ ਨੇ। ਸਕੈਨ ਕੋਡ ਹੈ, ਸਕੈਨ ਕੋਡ ਕਰਕੇ ਫਿਰ ਤੇ ਆਪਾਂ ਨੂੰ ਇੱਕ ਇਦਾਂ ਦਾ ਜਿਹੜਾ ਪਾਸ ਮਿਲ ਜਾਂਦਾ। ਉਸ ਤੋਂ ਬਾਅਦ ਅੱਗੇ ਚੱਲਦੇ ਆਂ, ਤਿੰਨ ਤੋਂ ਚਾਰ ਜਿਹੜੇ ਇੱਥੇ ਸਟਾਲ ਆਪਾਂ ਦੇਖਾਂਗੇ ਅੰਦਰ। ਤੇ ਬਹੁਤ ਵੱਡਾ ਜਿਹੜਾ ਐਗਜ਼ੀਬਿਸ਼ਨ ਸੈਂਟਰ ਇਹ ਲੁਧਿਆਣੇ ਦੇ ਵਿੱਚ ਜਿਹੜਾ ਹੈ ਲੱਗਿਆ ਹੋਇਆ। ਸਾਫ ਸਫਾਈ ਦਾ ਬਹੁਤ ਧਿਆਨ। ਅੱਜ ਪਹਿਲਾ ਦਿਨ ਹੈ, ਅਜੇ ਕੰਮ ਚੱਲ ਰਿਹਾ ਨਾਲ ਦੀ ਨਾਲ। ਦੇਖਦੇ ਹਾਂ ਆਪਾਂ ਹਾਲ ਨੰਬਰ ਇੱਕ ਦੇ ਵਿੱਚ ਜਾ ਕੇ ਕੀ ਕੁਛ ਹੈਗਾ। ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ, ਨਾਲ ਰੇਟ ਦਵਾਂਗੇ, ਦਿਖਾਵਾਂਗੇ ਕਿੱਦਾਂ ਦੀਆਂ ਮਸ਼ੀਨਾਂ ਜਿਹੜੀਆਂ ਚੱਲਣ ਵਾਲੀਆਂ ਨੇ। ਠੀਕ ਹੈ ਜੀ, ਆ ਲਿਖਿਆ ਹੋਇਆ ਹਾਲ ਨੰਬਰ ਇੱਕ ਦੇ ਵਿੱਚ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਹੁਤ ਤਰ੍ਹਾਂ ਦੀਆਂ ਹੈਗੀਆਂ ਮਸ਼ੀਨਾਂ, ਟੈਕਨੋਲੋਜੀ ਆ, ਉਦਯੋਗਿਕ ਪਲਾਂਟ, ਫੈਕਟਰੀਆਂ ਦੇ ਵਿੱਚ ਜਿਹੜਾ ਮਸ਼ੀਨਾਂ ਜਿਹੜੀਆਂ ਕੰਮ ਆਉਂਦੀਆਂ ਨੇ, ਹੈਂਡ ਟੂਲ ਸਾਰੇ ਤਰ੍ਹਾਂ ਦੇ। ਲਓ ਜੀ, ਹਾਂਜੀ, ਜਿਹੜੀ ਤੁਸੀਂ ਆਹ ਦੇਖ ਸਕਦੇ ਹੋ ਮਸ਼ੀਨ, ਇਹ ਸ਼ਾਰਟ ਬਲਾਸਟ ਮਸ਼ੀਨ ਹੈ। ਸ਼ਾਰਟ ਬਲਾਸਟ ਮਸ਼ੀਨ ਦਾ ਕੰਮ ਕੀ ਹੁੰਦਾ? ਫੈਕਟਰੀਆਂ ਦੇ ਵਿੱਚ ਜਿੱਦਾਂ ਦੀਆਂ ਤੁਹਾਨੂੰ ਮੈਂ ਦਿਖਾਉਣਾ, ਇਦਾਂ ਦੇ ਆ ਸੈਂਪਲ ਪਏ ਹੈਗੇ ਇੱਥੇ, ਆ ਨਟ ਬੋਲਟ ਪਏ ਆ, ਇਹ ਗੇਅਰ ਪਏ ਆ, ਹਾਰਡ ਮਟੀਰੀਅਲ ਜਿੱਦਾਂ ਦਾ ਵੀ, ਸਪਰਿੰਗ ਪਏ ਨੇ ਹਨਾ, ਆ ਆਪਣੇ ਇਹ ਟੂਲਸ ਪਏ ਨੇ ਜਿੱਦਾਂ ਦੇ ਵੀ, ਉਹ ਟੂਲਸ ਨੂੰ ਇਹ ਜਿਹੜੀ ਮਸ਼ੀਨ ਹੈ ਇਹ ਜਿਹੜੀ ਮਸ਼ੀਨ ਹੈ ਇਹ ਬਲਾਸਟ ਕਰਦੀ ਹੈ ਤੇ ਬਲਾਸਟ ਕਰਨ ਤੋਂ ਬਾਅਦ ਉਹ ਪੂਰੀ ਤਰ੍ਹਾਂ ਨਾਲ ਐਦਾਂ ਕਲੀਨ ਹੋ ਜਾਂਦਾ। ਆ ਦੇਖੋ, ਇਹ ਨਟ ਬੋਲਟ ਪਏ ਨੇ ਤੇ ਕੰਪੈਰੀਜ਼ਨ ਤੁਸੀਂ ਕਰ ਸਕਦੇ ਹੋ। ਇਹ ਦੇਖੋ, ਇਹ ਮਸ਼ੀਨ ਜਿਹੜੀ ਇੱਥੇ ਕੰਮ ਆਉਂਦੀ ਹੈ ਇਸ ਵਾਸਤੇ, ਪੂਰੀ ਤਰ੍ਹਾਂ ਜਿਹੜੀ ਇਹ ਕਲੀਨ ਕਰ ਦਿੰਦੀ ਹੈ। ਜਿਹੜਾ ਉਹਨੂੰ ਕਲੀਨ ਕਰਨ ਵਾਸਤੇ ਮਟੀਰੀਅਲ ਜਿਹੜਾ ਮੀਡੀਆ ਇਹ ਪੈਂਦਾ ਜਿਹੜਾ ਉਹ ਬਲਾਸਟ ਕਰਨ ਵਾਸਤੇ। ਠੀਕ ਹੈ ਜੀ, ਦਾਣੇਦਾਰ ਹੁੰਦਾ ਆ। ਤੁਸੀਂ ਦੇਖ ਸਕਦੇ ਹੋ ਮਸ਼ੀਨਾਂ। ਅੱਗੇ ਗੱਲ ਕਰਦੇ ਹਾਂ ਆਪਾਂ, ਅੱਗੇ ਦੇਖਦੇ ਹਾਂ। ਸੋ ਇਹ ਦੇਖੋ, ਇਹ ਗਨ ਜਿੰਨੀਆਂ ਵੀ ਹੈਗੀਆਂ ਨੇ, ਇਹ ਪਲੇਟ ਦੀ ਮੋਟਾਈ, ਪਲੇਟ ਦੇ ਵਿੱਚ ਕਿੰਨਾ ਟੈਂਪਰੇਚਰ ਹੈ, ਇਹ ਸਾਰੀਆਂ ਫੈਕਟਰੀਆਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਜਿੱਦਾਂ ਭੱਠੀਆਂ ਦੇ ਵਿੱਚ ਕਿੰਨਾ ਟੈਂਪਰੇਚਰ ਹੈ, ਆਮ ਆਪਾਂ ਨੂੰ ਨਹੀਂ ਪਤਾ ਲੱਗਦਾ, ਤੇ ਉੱਥੇ ਇਹ ਮਸ਼ੀਨਾਂ ਜਿਹੜੀਆਂ ਕੰਮ ਆਉਂਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਰਨੀਅਰ ਕੈਲੀਪਰ ਆ ਗਏ ਇੱਥੇ, ਇਹਨਾਂ ਦੇ ਉੱਪਰ ਡਿਜੀਟਲ ਦੇ ਵਿੱਚ ਜਿਹੜਾ ਰੀਡਿੰਗ ਆ ਜਾਣੀ ਆ। ਦੇਖੋ, ਮੈਨੂਅਲੀ ਹੈਗੇ ਆ ਇਹ ਸਾਰੇ, ਇਹ ਡਿਜੀਟਲ ਦੇ ਵਿੱਚ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਕਿੰਨੇ ਸੋਹਣੇ ਸੋਹਣੇ ਵਰਨੀਅਰ ਕੈਲੀਵਰ ਨੇ, ਬਹੁਤ ਹੀ ਵਧੀਆ। ਦੇਖੋ ਤੁਸੀਂ, ਬੜੇ ਛੋਟੇ ਛੋਟੇ ਹੈਗੇ ਆ। ਆਹ ਦੇਖੋ, ਸਭ ਤੋਂ ਛੋਟਾ ਸਾਈਜ਼, ਬਹੁਤ ਹੀ ਬਰੀਕੀ ਦੇ ਵਿੱਚ ਜਿਹੜੇ ਟੂਲ ਕੰਮ ਕਰਨਾ ਹੈ ਮਸ਼ੀਨਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਵਰਤਿਆ ਜਾਣ ਵਾਲਾ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਆਪਾਂ, ਇਹ ਕਟਿੰਗ ਟੂਲ ਆ ਗਏ, ਬਰਮੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਲੱਗ-ਅਲੱਗ ਸਾਈਜ਼ ਦੇ, ਅਲੱਗ-ਅਲੱਗ ਧਾਤ ਦੇ, ਤੁਸੀਂ ਦੇਖ ਸਕਦੇ ਹੋ। ਇਹ ਵੀ ਐਕਸੀਬਿਸ਼ਨ ਦੇ ਵਿੱਚ ਜਿਹੜੇ ਲੱਗੇ ਹੋਏ ਨੇ। ਉਸ ਤੋਂ ਅੱਗੇ ਇਹ ਵੀ ਬਰਮੇ ਆ ਗਏ, ਅਲੱਗ-ਅਲੱਗ ਮਸ਼ੀਨਾਂ ਦੇ ਵਿੱਚ, ਲੇਥ ਮਸ਼ੀਨਾਂ ਦੇ ਵਿੱਚ ਕੰਮ ਆਉਣ ਵਾਲੇ। ਦੋਸਤੋ, ਜਿੱਦਾਂ ਆਪਾਂ ਦੇਖ ਸਕਦੇ ਹਾਂ, ਇਹ ਸਾਰੇ ਟੂਲ ਹੈਗੇ, ਕਟਿੰਗ ਟੂਲ ਹੈਗੇ ਆ, ਮਿਲਿੰਗ ਕਟਿੰਗ ਟੂਲ। ਜਿੱਦਾਂ ਕਿੰਨੇ ਵੀ ਹਾਰਡ ਮਟੀਰੀਅਲ ਜਿਹੜਾ ਉਹਨੂੰ ਕੱਟ ਕੇ ਸ਼ੇਪ ਦੇ ਵਿੱਚ ਜਦੋਂ ਲੈ ਕੇ ਆਉਂਦਾ, ਤਾਂ ਉਹਨੂੰ ਕੱਟਣ ਵਾਸਤੇ ਇਹ ਸਾਰੇ ਟੂਲ ਜਿਹੜੇ ਕੰਪਨੀ ਲੁਧਿਆਣੇ ਦੀ ਹੈਗੀ ਹੈ, ਉਹ ਜਿਹੜੀ ਬਣਾਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਤੁਸੀਂ ਦੇਖ ਸਕਦੇ ਹੋ, ਕਾਰਬਾਈਡ ਟੂਲ ਹੈਗੇ ਆ, ਅਲੱਗ-ਅਲੱਗ ਸਾਈਜ਼ ਦੇ ਡਰਿਲਿੰਗ ਜਿਹੜੇ ਐਪਲੀਕੇਸ਼ਨ ਹੈ, ਅਲੱਗ-ਅਲੱਗ ਸਾਈਜ਼ ਹੈਗਾ, ਐਮਐਮ ਸਾਈਜ਼ ਦੇ ਵਿੱਚ ਹੁੰਦਾ ਇਹ, ਤੁਸੀਂ ਦੇਖ ਸਕਦੇ ਹੋ।
और ड्रिलिंग एप्लीकेशन।
ਇਹ ਇੰਡਸਟਰੀ ਦੇ ਵਿੱਚ ਲੱਗਣ ਵਾਲੇ ਸਵਿਚ ਬ੍ਰੇਕਰ ਕਾਫੀ ਹੈਵੀ ਡਿਊਟੀ, ਇਹ ਵੀ ਵੀ ਕੰਪਨੀ ਦੇ ਹੈਗੇ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ। ਟੀ ਐਮ ਡੀ ਰੀਲਸ ਆ ਗਈਆਂ ਹੈਗੀਆਂ ਨਾ, ਇਹ ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹ ਜਿਹੜੀ ਮਸ਼ੀਨ ਹੈਗੀ ਆ, ਇਹ ਲੋਹਾ ਕੱਟਣ ਵਾਲੀ ਮਸ਼ੀਨ ਆ। ਦੇਖੋ, ਉਹ ਸਾਹਮਣੇ ਤੇ ਇਹ ਕਟਿੰਗ ਦੇ ਟੁਕੜੇ ਕੱਟੇ ਹੋਏ ਪਏ ਆ, ਦੇਖ ਲੈ ਕਿੰਨੇ ਅਲੱਗ-ਅਲੱਗ ਸਾਈਜ਼ ਦੇ, ਜਿੱਦਾਂ ਵੀ ਉਹ ਪਾਈਪ ਕੱਟ ਸਕਦੀ ਆ, ਸ਼ਾਫਟਾਂ, ਰਾੜਾਂ। ਉਹ ਬਲੇਡ ਕੰਮ ਕਰ ਰਿਹਾ ਦੇਖੋ, ਤੇ ਥੱਲੇ ਉਹ ਪਾਣੀ ਪੈ ਕੇ ਤੇ ਇਹ ਪੁਆਇੰਟ ਤੇ ਜਿਹੜਾ ਕੱਟ ਦੇਗੀ। ਅਲੱਗ-ਅਲੱਗ ਸਾਈਜ਼ ਦੀ ਐਮਐਸਡੀ ਇੰਜੀਨੀਅਰਿੰਗ ਵਰਕਸ਼ਾਪ ਦੀ ਜਿਹੜੀ ਮਸ਼ੀਨ ਆ, ਕਾਫੀ ਹੈਵੀ ਡਿਊਟੀ ਦੇ ਵਿੱਚ ਹੈਗੀ ਆ। ਇਹਦਾ ਪੀਐਲਸੀ ਸਿਸਟਮ ਹੈ, ਇਹਦੇ ਵਿੱਚ ਤੁਸੀਂ ਕਿਸੇ ਹਿਸਾਬ ਦੇ ਨਾਲ, ਸਾਈਜ਼ ਦੇ ਹਿਸਾਬ ਨਾਲ ਕੱਟ ਸਕਦੇ ਹੋ। ਇਹ ਵੀ ਇਸ ਐਗਜ਼ੀਬਿਸ਼ਨ ਦੇ ਵਿੱਚ ਦੇਖਣ ਨੂੰ ਮਿਲੀ। ਜਿੱਦਾਂ ਇਹ ਛੋਟੀ ਮਸ਼ੀਨ ਆ ਗਈ ਹੈਕਸਾ ਫਰੇਮ, ਇੱਕ ਸਾਈਜ਼ ਦੇ ਵਿੱਚ ਕੱਟ ਸਕਦੀ ਹੈ, ਉੱਥੇ ਦੋ ਤੋਂ ਚਾਰ ਸਾਈਜ਼ ਦੇ ਵਿੱਚ ਕੱਟ ਸਕਦੀ ਹੈ, ਜੇ ਦੇਖ ਲਿਓ ਤੁਹਾਡੇ। ਇੱਥੇ ਹੈਗਾ ਨਿਊਮੈਟਿਕ ਸਿਸਟਮ, ਏਅਰ ਦੇ ਨਾਲ ਰਿਲੇਟਡ ਜਿਹੜੀਆਂ ਵੀ ਪਾਰਟਸ ਨੇ ਉਹਦੇ ਵਿੱਚ ਲੱਗਣ ਵਾਲੇ, ਪਾਈਪ ਦੇ ਵਿੱਚ ਲੱਗਣ ਵਾਲੀਆਂ। ਤੁਸੀਂ ਨੀਡਲ ਦੇਖ ਸਕਦੇ ਹੋ, ਇਹ ਅਲੱਗ-ਅਲੱਗ ਇੱਥੇ ਬਣੇ ਹੋਏ ਨੇ, ਤੁਸੀਂ ਇਦਾਂ ਦੇਖ ਸਕਦੇ ਹੋ ਤੁਸੀਂ। ਇਹ ਹਵਾ ਦੇ ਨਾਲ ਚੱਲਣ ਵਾਲੇ ਸਾਰੇ ਸਿਸਟਮ ਨੇ ਫੈਕਟਰੀਆਂ ਦੇ ਵਿੱਚ, ਅਲੱਗ-ਅਲੱਗ ਸਾਈਜ਼ ਦੇ ਨੇ, ਅਲੱਗ-ਅਲੱਗ ਬਾਲ ਜਿੱਦਾਂ ਹੋ ਸਕਦੇ ਨੇ, ਨਿਊਮੈਟਿਕ ਸਿਸਟਮ ਬੋਲਦੇ ਹੈਗੇ ਇਹਨੂੰ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਉਹੀ ਆ ਗਿਆ ਵਰਨੀਅਰ ਕੈਲੀਵਰ, ਜਿਹੜਾ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਆਪਾਂ। ਅਲੱਗ-ਅਲੱਗ ਸਾਈਜ਼ ਦੇ ਨੇ, ਗੰਨਾਂ ਪਈਆਂ ਨੇ, ਟੈਂਪਰੇਚਰ ਗੰਨ ਹੈਗੀ ਆ, ਇਹ ਤੁਸੀਂ ਦੇਖ ਸਕਦੇ ਹੋ। ਅਲੱਗ-ਅਲੱਗ ਸਾਈਜ਼ ਦੇ, ਜਿੱਦਾਂ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਤਰ੍ਹਾਂ ਦੇ ਟੂਲ ਇਲੈਕਟ੍ਰੀਕਲ ਦੇ ਰਿਲੇਟਡ ਹੈਗੇ ਨੇ। ਜਿੱਦਾਂ ਡਿਜੀਟਲ ਦੇ ਵਿੱਚ ਦਿਖਾ ਦੇ, ਵੱਡੇ ਵਰਨੀਅਰ ਕੈਲੀਵਰ ਆ ਗਏ, ਇਹ ਛੋਟੇ ਤਰ੍ਹਾਂ ਦੇ ਆ ਗਏ, ਛੋਟੇ ਵਰਨੀਅਰ ਕੈਲੀਵਰ ਆ ਗਏ, ਕੋਈ ਡਿਜੀਟਲ ਮੀਟਰ ਦੇ ਰੂਪ ਦੇ ਵਿੱਚ ਵੀ ਹੈਗੇ ਆ। ਉਸ ਤੋਂ ਅੱਗੇ ਇਹ ਬੈਰਿੰਗ ਅਲੱਗ-ਅਲੱਗ ਸਾਈਜ਼ ਦੇ ਦੇਖਦਾ, made in Germany, high speed bearing ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ।
ਇਹ ਜਿੱਦਾਂ ਦੇ ਗੇਅਰ ਟੂਲ ਜਿੱਦਾਂ ਤੁਸੀਂ ਦੇਖ ਸਕਦੇ ਹੋ, ਸ਼ੂਗਰ ਮਿੱਲ ਦੇ ਵਿੱਚ ਲੱਗ ਸਕਦੇ ਨੇ ਇਹ ਪਾਰਟਸ, ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਮਸ਼ੀਨਾਂ ਨੇ, ਵੱਡੀਆਂ ਫੈਕਟਰੀਆਂ ਨੇ, ਉਹਨਾਂ ਦੇ ਵਿੱਚ ਕੰਮ ਆਉਣ ਵਾਲੇ ਵੱਡੇ ਵੱਡੇ ਗੇਅਰ ਕਾਸਟ ਆਇਰਨ ਦੇ ਵਿੱਚ ਇਹ ਜਿਹੜੇ ਹਾਊਸਿੰਗ ਤੁਸੀਂ ਦੇਖ ਸਕਦੇ ਹੋ, ਇਹ ਬਰਮੇ ਵੱਡੇ ਸਾਈਜ਼ ਦੇ, ਇਹ ਉਹਨਾਂ ਫੈਕਟਰੀਆਂ ਦੇ ਵਿੱਚ ਇਹ ਵਰਤੋਂ ਦੇ ਵਿੱਚ ਆਉਂਦੇ ਹੈਗੇ ਆ। ਇਹ ਅੱਗੇ ਆ ਗਏ ਜੀ, ਤੁਸੀਂ ਦੇਖ ਸਕਦੇ ਹੋ ਲੇਥ ਮਸ਼ੀਨਾਂ, ਐਡਵਾਂਸ ਟੈਕਨੋਲੋਜੀ ਜਿਹੜੀ ਦਿਨ ਪਰ ਦਿਨ ਜਿਹੜੀ ਵੱਧਦੀ ਜਾ ਰਹੀ ਹੈ। ਤੁਸੀਂ ਉਸ ਹਿਸਾਬ ਦੇ ਨਾਲ ਦੇਖੋ, ਕਾਫੀ ਸੇਫਟੀ ਵੀ ਆ ਜਾਂਦੀ ਹੈ ਇਹਨਾਂ ਦੇ ਵਿੱਚ। ਆ ਜਿੱਦਾਂ ਬੈਲਟ ਦੇ ਉੱਪਰ ਗਾਰਡ ਲੱਗਿਆ ਹੋਇਆ, ਜਿਹੜੀ ਡਾਇਰੈਕਸ਼ਨ ਵੀ ਇਹਦੇ 'ਚ ਦੇਖ ਸਕਦੇ ਆ। ਆ ਇੱਧਰਲੇ ਪਾਸੇ ਬਾਈ ਕੂਲਿੰਗ ਫੈਨ ਆ ਗਏ, ਚਿਲਰ ਫੈਕਟਰੀਆਂ ਦੇ ਵਿੱਚ ਜਿਹੜੇ ਕੂਲਿੰਗ ਫੈਨ ਵਾਸਤੇ ਕੰਮ ਵਾਸਤੇ ਵਾਸਤੇ ਆਉਂਦੇ ਨੇ। ਇੱਧਰਲੇ ਪਾਸੇ ਕੰਪਰੈਸਰ ਆ ਗਏ, ਅਲੱਗ-ਅਲੱਗ ਸਾਈਜ਼ ਦੇ, ਦੂਜੇ ਤਰ੍ਹਾਂ ਦਾ ਕੰਪਰੈਸਰ ਆ ਗਿਆ, ਵਿਦਆਊਟ ਸਾਊਂਡ ਤੋਂ ਛੋਟਾ ਸਾਈਜ਼ ਆ ਗਿਆ। ਆਹ ਦੋਸਤੋ ਦੇਖ ਸਕਦੇ ਹੋ ਤੁਸੀਂ ਇੰਡਸਟਰੀਅਲ ਸਕੈਨਰ, ਜਿਹੜਾ ਸਾਰਾ ਇਹ ਮਸ਼ੀਨ ਦੇ ਵਿੱਚ ਸਕੈਨਿੰਗ ਕਰ ਰਹੇ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਉਹ ਸਾਹਮਣੇ ਸਕਰੀਨ ਦੇ ਵਿੱਚ ਉਹ ਪਾਰਟ ਟੋਟਲੀ ਦਿਖ ਰਿਹਾ ਜਿਹੜਾ। ਇਹ ਕੀ ਮੇਜਰ ਕਰਦਾ ਜੀ ਇਹਦੇ ਵਿੱਚ ਕੋਈ ਪਾਰਟ?
कोई भी डायमेंशन चेक कर सकते हैं आप इससे।
ਅੱਛਾ, ਡਾਇਮੈਂਸ਼ਨ ਚੈੱਕ
इंजीनियरिंग कर सकते हैं, न्यू प्रोडक्ट डेवलपमेंट कर सकते हैं।
ਓਕੇ।
हाँ जी, कोई भी इंस्पेक्शन कर सकते हैं।
ਹਾਂ, ਇਨਸਪੈਕਸ਼ਨ ਦੇ ਵਾਸਤੇ ਵੱਡੀ ਫੈਕਟਰੀਆਂ ਦੇ ਵਿੱਚ ਜਿਹੜਾ ਕੰਮ ਆਉਣ ਵਾਲਾ ਸਕੈਨਰ ਤੁਸੀਂ ਦੇਖ ਸਕਦੇ ਹੋ। ਹਾਂਜੀ, ਦੇਖੋ ਦੋਸਤੋ, ਵੈਲਡਿੰਗ ਜਿਹੜੀ ਹੁਣ ਬੰਦਿਆਂ ਦੇ ਹੱਥ ਦੀ ਨਹੀਂ ਰਹੀ, ਹੁਣ ਰੋਬੋਟ ਵੀ ਜਿਹੜੀ ਵੈਲਡਿੰਗ ਕਰਦੇ ਆ। ਆ ਤੁਸੀਂ ਦੇਖ ਸਕਦੇ ਹੋ ਰੋਬੋਟ ਦੇ ਨਾਲ ਵੈਲਡਿੰਗ ਜਿਹੜੀ ਤੁਹਾਡੀ ਦੇਖ ਸਕਦੇ ਹੋ ਤੁਸੀਂ, ਇਹ ਰੋਬੋਟ ਨੇ ਇਹ ਕਿੱਦਾਂ ਦੀ ਵੈਲਡਿੰਗ ਕਰਨੀ ਹੈ, ਜਿੱਦਾਂ ਵੀ ਕੋਈ ਵੀ ਫੈਕਟਰੀਆਂ ਦੇ ਵਿੱਚ ਉਹ ਸਾਹਮਣੇ ਕੰਮ ਵੀ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਇਦਾਂ ਇਹ ਰੋਬੋਟ ਚੱਕਦੇ ਨੇ ਤੇ ਆ ਵੈਲਡਿੰਗ ਵਾਲਾ ਸਿਸਟਮ ਹੈਗਾ ਕਿਵੇਂ, ਤੇ ਦੂਜਾ ਵੈਲਡਿੰਗ ਵਾਲਾ ਤੁਹਾਡਾ ਇਹ ਵਾਲਾ ਸਿਸਟਮ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਫੀਡ ਕਰ ਦੇਣਾ ਡਾਟਾ P L C system ਦੇ ਵਿੱਚ। ਉਸ ਤੋਂ ਬਾਅਦ ਇਹ ਦੇਖੋ, ਇਹ ਵੈਲਡਿੰਗ ਜਿਹੜੀ ਹੋ ਰਹੀ ਹੈ, ਇਹਦੇ ਨਾਲ ਕੀ ਹੈ, ਟਾਈਮ ਦੀ ਸ਼ਾਰਟੇਜ ਪੂਰੀ ਹੋ ਜਾਂਦੀ ਹੈ ਤੇ ਕੁਆਲਿਟੀ ਜਿਹੜੀ ਬਹੁਤ ਵਧੀਆ ਹੁੰਦੀ ਹੈ ਇਸ ਰੋਬੋਟ ਦੇ ਨਾਲ ਤਿਆਰ ਕੀਤੀ ਹੋਈ ਵੈਲਡਿੰਗ ਦੀ। ਤੁਸੀਂ ਆਹ ਦੇਖ ਸਕਦੇ ਹੋ, ਬਹੁਤ ਤਰ੍ਹਾਂ ਦੇ ਰੋਬੋਟ ਨੇ ਇੱਥੇ। ਆਹ ਦੇਖੋ, ਇਹ ਪ੍ਰੋਡਕਸ਼ਨ ਦੇ ਵਿੱਚ ਰੋਬੋਟ ਲੱਗਦਾ, ਇਹ ਜਿਹੜੀ ਵੈਲਡਿੰਗ ਵਾਲਾ ਰੋਬੋਟ ਹੈਗਾ। ਆਪਾਂ ਅੱਗੇ ਦੇਖਦੇ ਹਾਂ। ਇਹ ਦੇਖੋ, ਕਾਫੀ ਹੈਵੀ ਡਿਊਟੀ ਮਸ਼ੀਨਸ, ਜਿੱਦਾਂ ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਸਤੇ, ਕੰਮ ਨੂੰ ਤੇਜ਼ੀ ਨਾਲ ਕਰਨ ਵਾਸਤੇ, ਕੁਆਲਿਟੀ ਦੇ ਹਿਸਾਬ ਨਾਲ ਕਰਨ ਵਾਸਤੇ ਸਾਰੀਆਂ ਮਸ਼ੀਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਫੈਕਟਰੀਆਂ ਦੇ ਵਿੱਚ ਸਮਾਨ ਇੱਕ ਥਾਂ ਤੋਂ ਦੂਜੀ ਥਾਂ ਤੇ ਆਸਾਨੀ ਤਰੀਕੇ ਨਾਲ ਲਿਜਾਣ ਵਾਸਤੇ ਇਹ ਜਿਹੜੀਆਂ ਟਰਾਲੀਆਂ ਬਣੀਆਂ ਹੋਈਆਂ ਨੇ, ਹਾਈਡ੍ਰੋਲਿਕ ਨੇ, ਤਿੰਨ ਹਜ਼ਾਰ ਕੇਜੀ ਦੇ ਭਾਰ ਜਿਹੜੀ ਚੱਕ ਸਕਦੀ ਆ ਇਹ, ਇੱਕੋ ਬੰਦਾ ਇਹਨੂੰ ਆਪਰੇਟ ਕਰ ਸਕਦਾ ਬੜੇ ਸੌਖੇ ਤਰੀਕੇ ਨਾਲ। ਇਹ ਹਾਈਡ੍ਰੋਲਿਕ ਆ, ਦੇਖੋ ਹਾਈਟ ਤੇ ਵੀ ਜਾਂਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿੱਦਾਂ ਤੁਸੀਂ ਦੇਖਦੇ ਹੋ, ਬੈਟਰੀ ਆਪਰੇਟਡ ਹੈਗੀ ਹੈ ਜਿਹੜੀ। ਇਹਦੀ ਹਾਈਟ ਕਿੰਨੀ ਕੁ ਤੱਕ ਹੋ ਸਕਦੀ ਆ?
ਇਹਦੀ ਹਾਈਟ ਸਰ ਦਸ ਫੀਟ ਹੈ, ਲਿਫਟਿੰਗ ਹਾਈਟ।
ਦਸ ਫੁੱਟ ਤੱਕ, ਦਸ ਫੁੱਟ ਤੱਕ ਜਿਹੜੀ ਹਾਈਟ ਜਾ ਸਕਦੀ ਹੈ ਇਹਦੀ ਮਸ਼ੀਨ ਦੀ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਇਕੱਲਾ ਸਿੰਗਲ ਬੰਦਾ ਬੜੀ ਆਸਾਨੀ ਤਰੀਕੇ ਨਾਲ ਜਿਹੜੀ ਇਹਨੂੰ ਆਪਰੇਟ ਕਰ ਸਕਦਾ। ਇਹ ਦੋਸਤੋ, ਤੁਸੀਂ ਦੇਖ ਸਕਦੇ ਹੋ, ਐਲ ਸੀਜ਼ਰ ਮਸ਼ੀਨ ਹੈਗੀ ਆ। ਜਿੱਦਾਂ ਵੀ ਤੁਸੀਂ ਕਿਸ ਤਰ੍ਹਾਂ ਦੀ ਵੈਜੀਟੇਬਲ, ਮਠਿਆਈ ਦੇ ਡੱਬੇ ਲਾ ਲਓ, ਮੋਬਾਈਲਾਂ ਦੇ ਕਵਰ ਕੁਵਰ ਜਿਹਨਾਂ ਤੁਸੀਂ ਪੈਕ ਕਰਨੇ ਆ, ਉਹ ਇਹ ਮਸ਼ੀਨ ਦੇ ਵਿੱਚ ਇਸ ਪਲੇਟਫਾਰਮ ਇਨ ਕਨਵੇਅਰ ਦੇ ਉੱਪਰ ਆ ਜਾਣਾ, ਫਿੱਟ ਹੋ ਕੇ ਨਾਲ ਦੀ ਨਾਲ ਕਟਿੰਗ ਕਰੂਗੀ ਤੇ ਨਾਲ ਨਾਲ ਉਹਨੂੰ ਅਹ, ਜਿਹੜੀ ਹੈਗੀ ਆ ਰੋਲ ਕਰ ਦੇਗੀ। ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਐਗਜ਼ੀਬਿਸ਼ਨ ਦੇ ਵਿੱਚ। ਦੋ- ਦੋਸਤੋ, ਆਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਹੈਗੀ ਆ ਦਸ ਗ੍ਰਾਮ ਤੱਕ ਦੇ ਪਾਊਚ ਜਿਹੜੇ ਭਰਨ ਵਾਸਤੇ ਹੈਗੀ ਆ। ਰੋਲ ਲੱਗਿਆ ਹੋਇਆ ਪਲਾਸਟਿਕ ਦਾ। ਜਿੱਦਾਂ ਵੀ ਹੁਣ ਮੈਂ ਤੁਹਾਨੂੰ ਦਿਖਾਉਣਾ ਕਿਵੇਂ ਸੈਂਪਲ ਇਹ ਕੰਮ ਕਰਦੀ ਹੈ। ਇਦਾਂ ਦੇ ਰੋਲ, ਜਿੱਦਾਂ ਚੌਲ ਹੋ ਗਏ, ਬ੍ਰੈਡ ਹੋ ਗਏ, ਧਨੀਆ ਹੋ ਗਿਆ, ਲੌਂਗ ਹੋ ਗਏ, ਇਹ ਸਾਰੇ ਇਸੇ ਮਸ਼ੀਨ ਦੇ ਵਿੱਚ ਜਿਹੜੇ ਹੈਗੇ ਆ ਉਹ ਪੈਕ ਹੋ ਸਕਦੇ ਆ। ਇਹ ਦੇਖ ਸਕਦੇ ਹੋ, ਇਹਦਾ ਇਹ ਫੀਡਿੰਗ ਪੁਆਇੰਟ ਹੈਗਾ। ਫੀਡਿੰਗ ਪੁਆਇੰਟ ਤੋਂ ਬਾਅਦ ਹੋਪਰ, ਹੋਪਰ 'ਚ ਜਾਊਗੀ। ਇਹ ਫੀਡਿੰਗ ਪੁਆਇੰਟ ਹੋ ਗਿਆ ਤੇ ਹੋਪਰ, ਹੋਪਰ ਦੇ ਵਿੱਚ ਇੱਥੇ ਸੀਲਿੰਗ ਹੋਣੀ ਹੈ। ਟੈਂਪਰੇਚਰ ਦੇ ਨਾਲ ਜਿਹੜੀ ਲਿਫਾਫੇ ਨੂੰ ਸੀਲ ਹੋ ਕਰਦੀ ਹੋਈ ਜਿਹੜੀ ਥ- ਥੱਲੇ ਨੂੰ ਬੈਕ ਸਾਈਡ ਤੇ ਆ ਥੱਲੇ ਨਿਕਲਣੀ ਹੈ। ਤੇ ਅਲੱਗ-ਅਲੱਗ ਦੇ ਸਾਈਜ਼ ਦੇ ਜਿਹੜੇ ਤੁਸੀਂ ਕਿਆ ਪਲਾਸਟਿਕ ਏਜੰਸੀ। ਦੋਸਤੋ, ਜਿਹੜੇ ਤੁਸੀਂ ਇਹ ਡਿਵਾਈਸ ਦੇਖ ਰਹੇ ਹੋ ਨਾ, ਇਹ ਸਾਰੀ ਡਿਵਾਈਸ ਤੁਹਾਡੀ ਸੇਫਟੀ ਵਾਸਤੇ ਹੈ, ਤੁਹਾਡੇ ਵਹੀਕਲ ਦੀ ਸੇਫਟੀ ਵਾਸਤੇ ਹੈ। ਜਿਵੇਂ ਕਾਰਾਂ, ਮੋਟਰਸਾਈਕਲ ਤੇ ਟੂ ਵੀਲਰ, ਕਮਰਸ਼ੀਅਲ ਵਹੀਕਲ ਨੇ ਜਿਹੜੇ ਤੁਹਾਡੇ, ਉਹਦੇ ਵਿੱਚ ਇਹ ਜੀਪੀਐਸ ਟਰੈਕ ਜਿਹੜੇ ਸਿਸਟਮ ਜਿਹੜੇ ਬਾਈ ਜੀ ਉਹਨੇ ਲਾਉਂਦੇ ਨੇ ਲੁਧਿਆਣੇ ਤੋਂ। ਆਪਾਂ ਪੂਰੀ ਵੀਡੀਓ ਇਹਨਾਂ ਦੀ ਦਵਾਂਗੇ ਤੁਹਾਨੂੰ। ਕੰਟੈਕਟ ਨੰਬਰ ਵੀ ਹੈਗਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਕਾਰਡ ਆਪਾਂ ਬਾਈ ਜੀ ਉਹਨਾਂ ਤੋਂ ਲੈ ਲੈਂਦੇ ਹਾਂ। ਇਹ ਵਾਲਾ ਕਾਰਡ ਹੈਗਾ, ਤੁਸੀਂ ਇਹਨਾਂ ਨਾਲ ਦਿੱਤੇ ਹੋਏ ਨੰਬਰ ਦੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਪ੍ਰੋਪਰ ਵੀਡੀਓ ਆਪਾਂ ਕਰਾਂਗੇ ਬਾਈ ਜੀ। ਦੋਸਤੋ, ਅੱਗੇ ਹਰ ਤਰ੍ਹਾਂ ਦੇ ਅਲੱਗ-ਅਲੱਗ ਸਾਈਜ਼ ਦੇ ਰੋਲਰ ਵੀਲ, ਜਿੱਦਾਂ ਫੈਕਟਰੀਆਂ ਦੇ ਵਿੱਚ ਟਰਾਲੀਆਂ ਨੇ, ਅਲੱਗ-ਅਲੱਗ ਸਾਈਜ਼ ਦੇ ਜਿਹੜੇ ਉੱਤੇ ਲੱਗਦੇ ਨੇ। ਮਟੀਰੀਅਲ ਵੀ ਜਿਹੜਾ ਹਾਰਡ ਹੁੰਦਾ ਕਾਫੀ ਇਹਨਾਂ ਦਾ। ਅਲੱਗ-ਅਲੱਗ ਤਰ੍ਹਾਂ ਮਟੀਰੀਅਲ ਦੇ ਪੀਪੀਆਰ, ਰਬੜ, ਲਾਇਲੋਨ, ਸਾਰੇ ਤਰ੍ਹਾਂ ਦੇ ਇਹ ਜਿਹੜੇ ਵੀਲ ਨੇ ਅਲੱਗ-ਅਲੱਗ ਸਾਈਜ਼ ਦੇ ਨੇ। ਇਹ ਦੋਸਤੋ, ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਇਲੈਕਟ੍ਰੋਨਿਕ ਕੰਪੋਨੈਂਟ ਨੇ ਅਲੱਗ-ਅਲੱਗ ਸਾਈਜ਼ ਦੇ, ਅਲੱਗ-ਅਲੱਗ ਕਪੈਸਿਟੀ ਦੇ, ਜਿਸ ਤਰ੍ਹਾਂ ਪੱਚੀ ਪੱਚੀ ਵੋਲਟ ਹੋ ਗਿਆ, ਤੇਈ ਵੋਲਟ ਹੋ ਗਿਆ, ਬਾਈ ਵੋਲਟ ਹੋ ਗਿਆ। ਇਲੈਕਟ੍ਰਿਕ ਕੰਪੋਨੈਂਟ ਦੇ ਵਿੱਚ ਅਲੱਗ-ਅਲੱਗ ਸਾਈਜ਼ ਦੇ ਦੇਖੋ, ਇਹ ਤੁਸੀਂ ਸਾਰੇ ਦੇਖ ਸਕਦੇ ਹੋ। ਇਹ ਆ ਗਏ ਰਿੰਗ ਸੀਲ, ਮਕੈਨੀਕਲ ਸੀਲਾਂ ਹੋ ਗਈਆਂ, ਰਿੰਗ ਹੋ ਗਏ ਫੈਕਟਰੀਆਂ ਦੇ ਵਿੱਚ ਲੱਗਣ ਵਾਲੇ, ਐਗਰੀਕਲਚਰ ਦੇ ਇੰਸਟਰੂਮੈਂਟ ਦੇ, ਬਹੁਤ ਸਾਰੀਆਂ ਮਸ਼ੀਨਾਂ ਦੇ ਵਿੱਚ ਚੱਲਣ ਵਾਲੇ, ਹਾਰਵੈਸਟਰਾਂ ਦੇ ਵਿੱਚ ਲੱਗਣ ਵਾਲੇ ਰਿੰਗ ਰਿੰਗ ਜਿਹੜੇ। ਇੱਧਰ ਏਅਰ ਕੰਪਰੈਸਰ ਆ ਗਏ ਅਲੱਗ-ਅਲੱਗ ਸਾਈਜ਼ ਦੇ, ਤੁਸੀਂ ਦੇਖ ਸਕਦੇ ਹੋ।
ਆਹ ਵੇਖੋ ਵੀ, ਅੱਗੇ ਆ ਗਏ ਪੰਪ। ਅਲੱਗ-ਅਲੱਗ ਸਾਈਜ਼ ਦੇ ਕਟਿੰਗ ਬਲੇਡ ਹੈਗੇ ਆ ਮਿੱਤਰੋ। ਦੇਖੋ ਤੁਸੀਂ, ਹੈਕਸਾ ਬਲੇਡ ਦੇ, ਇਹ ਰਾਉਂਡ ਦੇ ਸ਼ੇਪ ਦੇ ਵਿੱਚ ਹੈਗੇ ਆ। ਇਹ ਦੂਜਾ ਹੈਕਸਾ ਬਲੇਡ ਦੇ ਹੈਗੇ ਆ, ਫਰੇਮ ਦੇ ਕਟਿੰਗ ਬਲੇਡ ਜਿਹੜੇ ਹੈਗੇ ਆ। ਇਹ ਦੇਖੋ ਦੋਸਤੋ, ਕਮਰਸ਼ੀਅਲ ਤੇ ਘਰਾਂ ਵਾਸਤੇ ਵੀ ਇਹ ਜਿਹੜੇ ਆਪਾਂ ਲੈ ਸਕਦੇ ਹਾਂ ਕੂਲਰ। ਜੇ ਕੂਲਰ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਤਾਂ ਸਤਾਰਾਂ ਐਮ ਐਚ ਪੀ, ਦਸ ਹਜ਼ਾਰ ਦੋ ਸੌ ਦਾ। ਵਾਟਰ ਲੈਵਲ ਵੀ ਹੈਗਾ ਇਹਦੇ ਚ। ਇੱਕ ਤੇਰਾਂ ਹਜ਼ਾਰ ਚਾਰ ਸੌ ਦਾ ਹੈਗਾ ਇਹ ਵਾਲਾ। ਲਾਈਫ ਸਟਾਈਲ ਦਸ ਹਜ਼ਾਰ ਤਿੰਨ ਸੌ ਦਾ। ਇਹਦੀ ਕੀਮਤ ਹੈਗੀ ਤੇਰਾਂ ਹਜ਼ਾਰ ਅੱਠ ਸੌ ਸੱਠ ਰੁਪਏ, ਬਾਰਾਂ ਹਜ਼ਾਰ ਚਾਰ ਸੌ ਸੱਠ, ਬਾਰਾਂ ਹਜ਼ਾਰ। ਲਓ ਜੀ, ਇਹ ਸਟਾਲ ਦੇ ਵਿੱਚ ਹੈਗੀਆਂ, ਤੁਸੀਂ ਦੇਖ ਸਕਦੇ ਹੋ ਵਾਇਰ ਰੋਪ ਅਲੱਗ-ਅਲੱਗ ਸਾਈਜ਼ ਦੇ ਆ। ਦੇਖੋ, ਆਟੋ ਤੇ ਚੱਲ ਰਿਹਾ, ਦੋ ਟਨ, ਤਿੰਨ ਟਨ, ਪੰਜ ਟਨ, ਦਸ ਟਨ ਤੱਕ ਦੇ ਚੈਨ ਕੁੱਪੀਆਂ। ਆਹ ਦੇਖੋ, ਅਲੱਗ-ਅਲੱਗ ਸਾਈਜ਼ ਦੇ ਹੁੱਕਾਂ ਵੀ ਹੈਗੀਆਂ ਨੇ ਇਹਨਾਂ ਕੋਲੇ। ਬਹੁਤ ਤਰ੍ਹਾਂ ਦਾ ਸਮਾਨ ਹੈਗਾ। ਸੇਫਟੀ ਬੈਲਟ ਆ ਗਈ ਹੈ। ਠੀਕ ਹੈ ਜੀ। ਇਹ ਇਹ ਕੀ ਹੈ?
ये वायर रोप स्लिंग है।
ਅੱਛਾ।
स्लिंग है, हैवी वेट उठाने के लिए यही चीजें काम आती है। और वायर है।
ਸੇ ਹੈਵੀ weight ਉਠਾਉਣ ਵਾਸਤੇ। ਹੂੰ ਹੂੰ ਠੀਕ ਹੈ।
हाँ जी, हाँ जी। और ये एक तरह का टर्नबकल है, ये किसी चीज को टाइट टाइट करने के लिए।
ਹੂੰ ਖੈਚ ਪਾਣੇ ਕੇ ਲਈ ਟਾਈਟ ਟਾਈਟ ਕਰਨ ਵਾਸਤੇ ਹੈਗਾ। ਹੂੰ ਹੂੰ ਹਾਂ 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 ਠੀਕ ਹੈ ਜੀ, ਠੀਕ ਹੈ।
सेफ्टी हेलमेट ऐसा ही मार्केट।
ਸੇਫਟੀ ਹੈਲਮਟ ਹੈ ਨਾ। ਇਹ ਜਿਹੜੀ ਤੁਸੀਂ ਮਸ਼ੀਨਾਂ ਦੇਖ ਰਹੇ ਹੋ, ਪੈਪ ਕਟਿੰਗ ਦੀਆਂ ਮਸ਼ੀਨਾਂ ਹੈਗੀਆਂ ਨੇ ਫੈਕਟਰੀਆਂ ਦੇ ਵਿੱਚ, ਜਿੱਦਾਂ ਦੇ ਪੈਪ ਕਟਿੰਗ ਜਿੱਦਾਂ ਕਿਹੜੇ ਸਾਈਜ਼ ਦੇ एंगल है, इसका साइज के हिसाब से सेट हो जाएगा ना? ठीक है, नब्बे डिग्री, साठ, चालीस, जिसी हिसाब से।
नाइन्टी से लेकर फोर्टी फाइव तक कुछ भी काट
नब्बे से लेकर पैंतालीस, अलग अलग साइज, कोई भी साइज का पाइप काट देगा।
इस पे करता है नब्बे तक का साइज।
नब्बे तक, नब्बे इंच तक, नब्बे एम तक का कोई भी काट सकते हो ना?
हाँ, नब्बे एम तक का, नब्बे एम।
ठीक है, ठीक है। कटिंग के लिए जैसे ये अ, लगा हुआ थ्री फेस वाली देखो। ये मोटर का कौन सा साइज है, कितना? पाँच फाइव एच की मोटर लगी हुई है, देख सकते हो आप।
फाइव एच पी।
हाँ, उससे मॉडल छोटा वाला ये वाला। ਠੀਕ ਹੈ ਜੀ। ਹੁਣ ਗੱਲ ਕਰਦੇ ਆ ਬਈ ਵੈਲਡਿੰਗ ਮਸ਼ੀਨਾਂ ਦੀ। ਆਹ ਦੇਖੋ, ਅਲੱਗ-ਅਲੱਗ ਸਾਈਜ਼ ਦੀਆਂ ਛੋਟੀਆਂ ਛੋਟੀਆਂ, ਬਿਲਕੁਲ ਛੋਟੀ ਜੀ, ਦੋ ਸੌ ਐਂਪੀਅਰ ਦੀ, ਦੋ ਸੌ ਐਨ ਡਬਲਯੂ ਐਂਪੀਅਰ। ਇਹ ਤੁਸੀਂ ਤਿੰਨ ਸੌ ਐਂਪੀਅਰ ਦੀ। ਅਗਰ ਘਰਾਂ ਦੇ ਵਿੱਚ ਛੋਟੇ ਮੋਟੇ ਕੰਮ ਕਰਨੇ ਆ ਤਾਂ ਇਦਾਂ ਦੀਆਂ ਮਸ਼ੀਨਾਂ ਕੰਮ ਆ ਜਾਣਗੀਆਂ, ਤੁਸੀਂ ਦੇਖ ਸਕਦੇ ਹੋ। ਇਹ ਵੱਡੇ ਸਾਈਜ਼ ਹੋ ਗਏ, ਕਮਰਸ਼ੀਅਲ ਯੂਜ਼ ਵਾਸਤੇ ਵੀ ਲੈ ਸਕਦੇ ਹੋ, ਛੋਟੀਆਂ ਵੀ ਲੈ ਸਕਦੇ ਹੋ ਤੁਸੀਂ।
ਆਹ ਵੈਲਡਿੰਗ ਮਸ਼ੀਨਾਂ ਦੇਖ ਸਕਦੇ ਹੋ ਤੁਸੀਂ, ਵੱਡੀਆਂ ਨੇ ਅਲੱਗ-ਅਲੱਗ ਸਾਈਜ਼ ਦੀਆਂ। ਇਦਾਂ ਬਾਈ ਕਰ ਰਿਹਾ ਵੈਲਡਿੰਗ। ਫਿਨਿਸ਼ਿੰਗ ਦੇਖੋ, ਵਾਹ ਕਮਾਲ ਆ। ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਕਮਰਸ਼ੀਅਲ ਤੇ ਨਾਨ ਕਮਰਸ਼ੀਅਲ ਘਰਾਂ ਵਾਸਤੇ ਵੀ ਯੂਜ਼ ਕਰ ਸਕਦੇ ਹਾਂ ਆਪਾਂ। ਸਟੇਨਲੈਸ ਐਮਐਸ, ਜਿਸ ਦੀ ਕੀਮਤ ਜਿੱਦਾਂ ਇਹ ਬਲੈਕ ਮਾਡਲ ਹੈਗਾ ਦੀ ਛੇ ਹਜ਼ਾਰ ਰੁਪਏ ਕੀਮਤ ਹੈ। ਉਸ ਤੋਂ ਬਾਅਦ ਅਲੱਗ-ਅਲੱਗ ਸਾਈਜ਼ ਦੀਆਂ ਤੇ ਅਲੱਗ-ਅਲੱਗ ਜਿਹੜੇ ਰੇਟ ਇਹਨਾਂ ਦੇ ਹੋਣ ਵਾਲੇ ਆ। ਇਹ ਸੀਗਾ ਹਾਲ ਨੰਬਰ ਇੱਕ। ਇੱਥੇ ਵੀ ਰੋਬੋਟ ਦੀਆਂ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ, ਰੋਬੋਟਿਕ ਸਿਸਟਮ ਜਿਹੜਾ ਹੈਗਾ। ਤੇ ਹਾਲ ਨੰਬਰ ਦੋ ਦੀ ਵੀਡੀਓ ਆਪਾਂ ਦੇਖਦੇ ਹਾਂ ਕੀ ਕੁਛ ਅੱਗੇ।